ਮਜ਼ੇਦਾਰ ਤੇ ਚਟਪਟਾ ਜਿਹਾ ਖਾਣ ਨੂੰ ਕਰੇ ਦਿਲ ਤਾਂ ਬਣਾਓ ਇਹ ਰਾਮ ਲੱਡੂ। ਇੱਕ ਕੌਲੀ ਲੈ ਲਿਓ ਧੋਤੀ ਮੂੰਗੀ ਦੀ, ਤਿੰਨ ਚਾਰ ਘੰਟਿਆਂ ਲਈ ਭਿਉਂ ਕੇ ਰੱਖ ਦਿਓ। ਫਿਰ ਇਹਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਜੱਗ ਵਿੱਚ ਪਾ ਲਿਓ। ਦੋ ਕੱਟਿਓ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ। ਫਿਰ ਇਹਨੂੰ ਗ੍ਰਾਈਂਡ ਕਰ ਲਿਓ। ਇੱਕ ਸਪੂਨ ਜ਼ਰੂਰਤ ਦੇ ਮੁਤਾਬਕ ਪਾਇਓ ਪਾਣੀ ਦਾ। ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਗ੍ਰਾਈਂਡ ਕਰਿਓ ਤਾਂ ਕਿ ਇਹਦਾ ਸਮੂਥ ਪੇਸਟ ਬਣ ਕੇ ਤਿਆਰ ਹੋ ਜੇ। ਖੁੱਲੇ ਜਿਹੇ ਭਾਂਡੇ ਵਿੱਚ ਕੱਢ ਲਿਓ। ਫਿਰ ਇੱਕੋ ਡਾਇਰੈਕਸ਼ਨ ਵਿੱਚ ਛੇ ਤੋਂ ਸੱਤ ਮਿੰਟ ਲਗਾਤਾਰ ਘੁਮਾਉਂਦੇ ਜਾਇਓ। ਦਾਲ ਵਿੱਚ ਕਾਫੀ ਫੁਲਾਵਟ ਆਜੂ। ਪਾਣੀ ਉੱਪਰ ਜਦੋਂ ਇਹ ਤੈਰਨ ਲੱਗੀ ਤਾਂ ਸਮਝੋ ਰਾਮ ਲੱਡੂਆਂ ਲਈ ਤਿਆਰ ਹੈ। ਜ਼ਰੂਰਤ ਮੁਤਾਬਕ ਪਾਇਓ ਕਾਲਾ ਨਮਕ, ਅੱਧਾ ਚਮਚ ਪਾਵਾਂਗੇ ਅਜਵੈਨ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੇਲ ਨੂੰ ਕਰਾਂਗੇ ਮੀਡੀਅਮ ਗਰਮ, ਨਾ ਜ਼ਿਆਦਾ ਗਰਮ ਹੋਵੇ ਨਾ ਠੰਡਾ। ਉਸ ਤੋਂ ਬਾਅਦ ਇਹਦੇ ਵਿੱਚ ਹੌਲੀ ਹੌਲੀ ਪਾਉਂਦੇ ਜਾਵਾਂਗੇ। ਚਾਰ ਤੋਂ ਪੰਜ ਮਿੰਟਾਂ ਵਿੱਚ ਇਹ ਫੁੱਲ ਕੇ ਉੱਪਰ ਤੈਰਨ ਲੱਗ ਜਾਣਗੇ ਤੇ ਬੜਾ ਹੀ ਸੋਹਣਾ ਇਹਨਾਂ ਦਾ ਕਲਰ ਆਊਗਾ। ਜਦੋਂ ਹੀ ਰਾਮ ਲੱਡੂ ਬਣ ਕੇ ਤਿਆਰ ਹੋ ਗਏ, ਸੀਜ਼ਨ ਦੇ ਮੁਤਾਬਕ ਪਾਇਓ ਚੀਜ਼ਾਂ, ਚਾਹੇ ਮੂਲੀ ਪਾ ਲਿਓ ਚਾਹੇ ਪਿਆਜ਼। ਫਿਰ ਦੋ ਤਰ੍ਹਾਂ ਦੀ ਤਿਆਰ ਕੀਤੀ ਹੈ ਚਟਨੀ ਉੱਪਰ ਪਾ ਕੇ ਦਹੀਂ ਵੀ ਪਾ ਸਕਦੇ ਹੋ। ਮਜ਼ੇ ਨਾਲ ਖਾਇਓ, ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।